ਅੱਜ ਲੁਧਿਆਣਾ ਦੇ ਸ਼੍ਰੀ ਸਿੱਧਨਾਥ ਸੇਵਾ ਮੰਡਲ ਦੇ ਭਗਤ ਸੰਜੀਵ ਗੋਗਨਾ ਜੀ ਦੀ ਅਧਿਅਕਸ਼ਤਾ ਵਿੱਚ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਦੇ ਲਈ ਸਤਾਰ੍ਹਵੀਂ ਬੱਸ ਯਾਤਰਾ ਰਵਾਨਾ ਕੀਤੀ ਗਈ। ਇਸ ਮੌਕੇ ਭਗਤ ਸੰਜੀਵ ਗੋਗਨਾ ਨੇ ਮੰਤਰ ਉਚਾਰਨਾਂ ਨਾਲ ਯਾਤਰੀਆਂ ਦੀ ਸਿਹਤਮੰਦ ਦੀ ਪ੍ਰਾਰਥਨਾ ਵੀ ਕੀਤੀ। ਇਸ ਮੌਕੇ ਸੇਵਾਦਾਰ ਕਮਲਜੀਤ ਗੋਗਨਾ, ਰਵਿੰਦਰ ਮਲਹੋਤਰਾ, ਅਮਿਤ ਕੁੰਦਰਾ, ਸੁਰਜੀਤ ਗੋਗਨਾ, ਬਲਜਿੰਦਰ ਸਿੰਘ ਬੌਬੀ, ਗੰਗੀ ਰਾਏਕੋਟ, ਹਰਮਨਪ੍ਰੀਤ, ਰਾਜੂ ਵਰਮਾ, ਕੁਨਾਲ ਮਲਹੋਤਰਾ, ਗੌਰਵ ਕੁਮਾਰ, ਕਮਲ ਗੋਗਨਾ ਅਤੇ ਅਨਿਲ ਕਪੂਰ ਤੇ ਹੋਰ ਵੀ ਸੇਵਾਦਾਰਾਂ ਨੇ ਆਪਣੀ ਉਪਸਥਿਤੀ ਹਾਜ਼ਰ ਕੀਤੀ। ਆਓ ਵੇਖਦੇ ਹਾਂ ਪੰਜਾਬ ਖਬਰ ਚੌਵੀ ਲਈ ਸਾਡੇ ਵਿਸ਼ੇਸ਼ ਪ੍ਰਤੀਨਿਧੀ ਬਲਜਿੰਦਰ ਬੌਬੀ ਦੀ ਇੱਕ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਬਲਜਿੰਦਰ ਬੋਬੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰ ਚੌਵੀ। ਅੱਜ ਸ਼੍ਰੀ ਸਿੱਧਨਾਥ ਸੇਵਾ ਮੰਡਲ ਦੇ ਵੱਲੋਂ ਬਾਬਾ ਜੀ ਦੇ ਦਰਬਾਰ ਤੇ ਚਾਲਾ ਲੈ ਕੇ ਚਾਲਾ ਜਾ ਰਿਹਾ ਜੀ, ਜਿਹਦੇ ਕਿ ਮੁੱਖ ਸੇਵਾਦਾਰ ਸੰਜੀਵ ਗੋਗਨਾ ਜੀ ਨਾਲ ਤੁਹਾਡੀ ਕਰਾਉਂਦੇ ਅਸੀਂ ਗੱਲਬਾਤ।
ਕੀ ਜੈ। ਸ਼੍ਰੀ ਸਿੱਧਨਾਥ ਸੇਵਾ ਮੰਡਲ ਵੱਲੋਂ ਇਹ ਸਤਾਰ੍ਹਵਾਂ ਵਿਸ਼ਾਲ ਚਾਲਾ ਬਾਬਾ ਜੀ ਦੇ ਗੁਫਾ ਤੇ ਜਾ ਰਿਹਾ, ਬੜੀ ਧੂਮਧਾਮ ਨਾਲ ਜਾ ਰਿਹਾ ਵਾ, ਸਭ ਸੰਗਤਾਂ ਦੇ ਸਹਿਯੋਗ ਨਾਲ ਜਾ ਰਿਹਾ ਵਾ। ਔਰ ਬਾਬਾ ਜੀ ਦੀਆਂ ਪੰਜ ਬੱਸਾਂ ਜਾ ਰਹੀਆਂ ਵਾ, ਸਤਵੰਜਾ ਗੱਡੀਆਂ ਜਾ ਰਹੀਆਂ, ਇੱਕ ਵੱਡਾ ਟਰੱਕ ਜਾ ਰਿਹਾ ਵਾ। ਬਾਬਾ ਜੀ ਦੇ ਬੜੀ ਸ਼ਰਧਾ ਨਾਲ ਸਾਰੀ ਸੰਗਤਾਂ ਦਾ ਯੋਗਦਾਨ ਮਿਲਿਆ ਵਾ, ਸਾਰੇ ਭਗਤਾਂ ਦਾ ਬੜਾ ਪਿਆਰ ਮਿਲਿਆ ਵਾ। ਹਰ ਸਾਲ ਦੀ ਤਰ੍ਹਾਂ ਜਾਂਦਾ ਰਹੇਗਾ ਚਾਲਾ ਬਾਬਾ ਜੀ ਦੇ।
ਠੀਕ ਠੀਕ ਹੈ, ਧੰਨਵਾਦ। ਹਾਂਜੀ ਬਾਬਾ ਜੀ, ਤੁਸੀਂ ਵੀ ਭਗਤ ਜੀ, ਤੁਸੀਂ ਵੀ ਜਾ ਰਹੇ ਹੋ ਨਾਲ?
ਹਾਂਜੀ।
ਕਿ ਹਰ ਸਾਲ ਇੱਦਾਂ ਹੀ ਧੂਮ ਧਮਾ ਕੇ ਜਾਂਦਾ ਬਾਬਾ ਜੀ?
ਹਰ ਸਾਲ ਜੀ ਇਸੇ ਤਰ੍ਹਾਂ ਧੂਮਧਾਮ ਨਾਲ ਬਾਬਾ ਜੀ ਦਾ ਭਗਤ ਸੰਜੀਵ ਦੇ ਰਹਿਨੁਮਾਈ ਦੇ ਵਿੱਚ ਸਾਰਾ ਹੀ ਜਿੰਨੇ ਵੀ ਸੇਵਾਦਾਰ ਆ, ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਬਾਬਾ ਜੀ ਦੀ ਜੈ ਜੈਕਾਰ ਕਰਦੇ ਹੋਏ ਬਾਬਾ ਜੀ ਦੇ ਭਵਨਾਂ 'ਤੇ ਪਹੁੰਚਦੇ ਹਾਂ ਅਸੀਂ, ਔਰ ਉੱਥੇ ਜਾ ਕੇ ਬਾਬਾ ਜੀ ਦੀ ਚੌਂਕੀ ਲੱਗਦੀ ਹੈ। ਸਾਡੇ ਨਾਲ ਹੋਰ ਸਾਡੇ ਭਗਤ ਜੀ ਆਪਣੇ ਰਾਜੂ ਭਾਜੀ ਵੀ ਹੁੰਦੇ ਆ। ਬਹੁਤ ਹੀ ਧੂਮਧਾਮ ਦੇ ਨਾਲ ਬਾਬਾ ਜੀ ਦਾ ਇਹ ਚਾਲਾ ਜਾ ਰਿਹਾ, ਸਤਾਰ੍ਹਵਾਂ ਵਾਰਸ਼ਿਕ ਚਾਲਾ, ਜੋ ਹਰ ਸਾਲ ਦੀ ਤਰ੍ਹਾਂ ਧੂਮਧਾਮ ਦੇ ਨਾਲ ਬਾਬਾ ਜੀ ਦਰਬਾਰ 'ਤੇ ਜਾ ਰਿਹਾ। ਅਸੀਂ ਸਾਰੇ ਹੀ ਇਲਾਕਾ ਨਿਵਾਸੀਆਂ ਦੇ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਰੇ ਸਾਥ ਦਿੰਦੇ ਨੇ ਔਰ ਸਾਰੇ ਸਹਿਯੋਗ ਕਰਦੇ ਨੇ। ਸਾਰੇ ਦੇ ਸਹਿਯੋਗ ਦੇ ਨਾਲ ਹੀ ਇਹ ਚਾਲਾ ਬਾਬਾ ਜੀ ਦਰਬਾਰ 'ਤੇ ਜਾਂਦਾ ਔਰ ਬਾਬਾ ਜੀ ਦੀ ਅਪਾਰ ਕਿਰਪਾ ਹੁੰਦੀ ਹੈ।
ਬਾਬਾ ਜੀ ਦੇ ਪ੍ਰੇਮੀ ਭਗਤ ਸਾਰੇ ਜਿੰਨੇ ਵੀ ਨੇ, ਮੈਂ ਇਕੱਲਾ ਨਹੀਂ, ਸਾਰੇ ਹੀ ਭਗਤ ਬਾਬਾ ਜੀ ਦੇ ਨੇ। ਇੰਨੀ ਕੁ ਸ਼ਰਧਾ ਦੇ ਨਾਲ ਬਾਬਾ ਜੀ ਦੇ ਹਰ ਸਾਲ ਦੀ ਤਰ੍ਹਾਂ ਜਾਈਦਾ, ਇਸ ਸਾਲ ਵੀ ਜਾ ਰਹੇ ਹਾਂ। ਸਿੱਧਨਾਥ ਸੇਵਾ ਮੰਡਲ ਦੇ ਜਿੰਨੇ ਵੀ ਮੈਂਬਰ, ਇਹ ਮੈਂਬਰ ਨਹੀਂ ਬਾਬਾ ਦੇ ਝਾੜੂਦਾਰ ਸੇਵਾਦਾਰ ਨੇ। ਜਦੋਂ ਇੱਕ ਵਾਰੀ ਬਾਬਾ ਜੀ ਬੁਲਾਉਂਦੇ ਨੇ ਤੇ ਮੈਂਬਰ ਸਾਰੇ ਭਰਾਵਾਂ ਮਗਰ, ਬੱਚਿਆਂ ਮਗਰ ਇਕੱਠੇ ਹੋ ਜਾਂਦੇ ਨੇ। ਆਹ ਦੇਖੋ, ਆਪਾਂ ਸਾਰੇ ਇਕੱਠੇ ਹੋਏ ਹਾਂ। ਆਪਾਂ ਪਰਿਵਾਰ ਮਿਲ ਕੇ ਬਾਬਾ ਜੀ ਦਰਬਾਰ ਤੇ ਜਾਣਾ ਔਰ ਬਾਬਾ ਜੀ ਦੇ ਖੁੱਲ੍ਹਾ ਦਰਸ਼ਨ ਦੀਦਾਰ ਆਪਣਾ। ਜੈਕਾਰਾ ਧੂਣੇ ਵਾਲੇ ਜੋਗੀ ਦਾ।
ਨਿਊ ਮਾਧੋਪੁਰੀ ਗਲੀ ਨੰਬਰ ਚਾਰ 'ਚ ਬਾਬਾ ਜੀ ਦਾ ਹਰ ਸਾਲ ਧੂਮ ਧਾਮ ਨਾਲ ਜਾਂਦਾ ਬਾਬਾ ਜੀ ਦਾ ਚਾਲਾ ਅਤੇ ਸਾਰਿਆਂ ਦੇ ਸਹਿਯੋਗ ਨਾਲ ਸਾਰੇ ਬਾਬਾ ਜੀ ਦੇ ਭਗਤ ਸੇਵਾਦਾਰ ਸੇਵਾਦਾਰ ਸੇਵਾ ਕਰਦੇ ਆ ਬਾਬਾ ਜੀ ਦੀ ਅਤੇ ਬਾਬਾ ਜੀ ਕਿਰਪਾ ਹੁੰਦੀ ਹੈ ਸਭੇ ਭਗਤਾਂ 'ਤੇ ਅਤੇ ਬਾਬਾ ਜੀ ਆਪਣੀ ਸਾਰੀ ਕਿਰਪਾ ਭਗਤਾਂ 'ਤੇ ਵਰਸਾਉਂਦੇ ਨੇ ਅਤੇ ਇੱਦਾਂ ਹੀ ਬਾਬੇ ਦਾ ਦੀਦਾਰ ਪਾਓ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਰਤਨ ਦੇ ਪਾਲੀ ਦਾ।
ਮੇਰਾ ਭਰਾ ਜਾ ਵੀ ਲਈ ਜਾਓ ਨਾਲ, ਮੇਰਾ ਕੋਈ ਬੱਲੇ ਨਹੀਂ, ਮੈਂ ਜੱਜੀਵਾਲ ਨਹੀਂ ਅੰਦਰ ਨੂੰ। ਸਾਡੀ ਇੱਦਾਂ ਫੋਟੋ ਖਿੱਚ ਲਓ ਬਾਅਦ ਚ।
ਹਾਂਜੀ ਸਰ, ਅੱਜ ਅ, ਚਾਲਾ ਲੈ ਕੇ ਜਾਇਆ ਜਾ ਰਿਹਾ ਸਤਾਰਵਾਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਜੈਕਾਰਾ ਪੋਨਾ ਹਰੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਇਹ ਸਾਰੀ ਸੰਸਥਾ ਤੇ ਪੋਨਾ ਹਰੀ ਜੀ ਦੀ ਅਪਾਰ ਕਿਰਪਾ। ਅੱਜ ਵੱਡੀ ਗਿਣਤੀ ਦੇ ਵਿੱਚ ਬੱਸਾਂ ਲੈ ਕੇ ਜਾ ਰਹੇ ਨੇ, ਲੁਧਿਆਣੇ ਚੋਂ ਸੱਤ ਅੱਠ ਬੱਸਾਂ ਲੈ ਕੇ ਜਾ ਰਹੇ ਨੇ ਤੇ ਪੋਨਾ ਹਰੀ ਪੋਨਾ ਹਰੀ ਜੀ ਦਾ ਬਹੁਤ ਆਸ਼ੀਰਵਾਦ ਹੈ ਇਹਨਾਂ ਸਾਰੀ ਇਹਨਾਂ ਦੀ ਟੀਮ ਤੇ। ਤੇ ਇਹਨਾਂ ਦੇ ਥਰੂ ਦੇਖੋ ਪੋਨਾ ਹਰੀ ਜੀ ਨੇ ਇਹਨਾਂ ਦੀ ਕਿੰਨੀ ਸੇਵਾ ਲਾਈ ਹੈ। ਕਮ ਸੇ ਕਮ ਛਪੰਜਾ ਤੋਂ ਅੱਸੀ ਬੰਦਿਆਂ ਨੂੰ ਉੱਥੇ ਜਾ ਕੇ ਮੱਥਾ ਟਿਕਾਉਣਗੇ, ਸਾਰਿਆਂ ਦੇ ਪਰਿਵਾਰਾਂ 'ਚ ਬਾਬਾ ਜੀ ਆਸ਼ੀਰਵਾਦ ਆਪਣਾ ਦੇ ਕੇ ਉੱਥੋਂ ਦੇ ਭੇਜਣਗੇ। ਸਾਢੇ ਚਾਰ ਸੌ ਪੰਜ ਸੌ ਬੰਦੇ ਨੂੰ ਦੇਖ ਲਓ ਉੱਥੇ ਲੈ ਕੇ ਜਾਣੇ ਨੇ। ਬਾਬਾ ਜੀ ਨੇ ਇਹਨਾਂ ਨੂੰ ਸਾਧਨ ਬਣਾਇਆ, ਇਹਨਾਂ ਦੇ ਹਿੱਸੇ ਇੰਨੀ ਵਧੀਆ ਸੇਵਾ ਲਾਈ ਹੈ। ਅਸੀਂ ਬਾਬਾ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਜਿੰਨੇ ਤੁਹਾਡੇ ਭਗਤ ਜਨ ਨੇ ਉੱਥੇ ਆ ਰਹੇ ਨੇ, ਇਹਨਾਂ ਦੀ ਜਿਹੜਾ ਦਾ ਇਹਨਾਂ ਦਾ ਸਫ਼ਰ ਹੈ ਉਹ ਵੀ ਇਹਨਾਂ ਦਾ ਬਹੁਤ ਵਧੀਆ ਰਵੇ ਤੇ ਉੱਥੋਂ ਦੀ ਆਪਣੀਆਂ ਝੋਲੀਆਂ ਭਰ ਭਰ ਕੇ ਆਉਣ ਤੇ ਤੁਸੀਂ ਆਪਣਾ ਇਹਨਾਂ ਨੂੰ ਇੰਨਾ ਕੁ ਆਸ਼ੀਰਵਾਦ ਦਿਓ ਕਿ ਇੱਥੇ ਆ ਕੇ ਆਪਣੇ ਪਰਿਵਾਰ 'ਚ, ਆਪਣੇ ਵਪਾਰ 'ਚ ਇਹਨਾਂ ਦੇ ਡਬਲ ਖੁਸ਼ਹਾਲੀਆਂ ਹੋਣ।
ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ।